ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਨੂਜੀਵੀਡੂ ਸੀਡ ਕੰਪਨੀ ਤੋਂ ਗੁਰਸੇਵਕ ਸਿੰਘ ਤੇ ਅੱਜ ਆਪਾਂ ਪਹੁੰਚੇ ਸੀ ਪਿੰਡ ਰੜੇ ਵਾਲੇ। ਗੁਰਜੰਟ ਸਿੰਘ ਜੀ ਕਿਸਾਨ ਬਾਈ ਜੀ ਆਪਣੇ ਨਾਲ ਹੈ ਤੇ ਇਹਨਾਂ ਨਾਲ ਆਪਾਂ ਅੱਜ ਇੰਟਰੋਡਕਸ਼ਨ ਕਰਦੇ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਆਪਣੇ ਤੁਸੀਂ ਨਰਮਾ ਕਿਹੜਾ ਕਿਹੜਾ ਲਾ ਰੱਖਿਆ, ਕਿਹੜੀ ਕਿਹੜੀ ਵੈਰਾਈਟੀ ਲਾ ਰੱਖੀ ਖੇਤ 'ਚ?
ਆਪਾਂ ਜੀ ਪ੍ਰਤਾਪ ਲਾ ਰੱਖਿਆ ਤੇ ਹੋਰ ਦਿੱਗਜ ਲੱਗਿਆ ਟਾਟਾ ਦਾ, ਦੋ ਤਿੰਨ ਕੰਪਨੀਆਂ ਦਾ ਲੱਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਤਿੰਨ ਚਾਰ ਵੈਰਾਈਟੀਆਂ ਲਾ ਰੱਖੀਆਂ।
ਹਾਂ, ਇਹ ਪ੍ਰਤਾਪ ਜ਼ਿਆਦਾ ਲੱਗਿਆ।
ਠੀਕ ਹੈ ਜੀ। ਇੱਕ ਇਹਨਾਂ ਨੇ ਨੂਜੀਵੀਡੂ ਸੀਡ ਦਾ, ਆਪਾਂ ਨੂਜੀਵੀਡੂ ਸੀਡ 'ਚ ਕੰਮ ਕਰਦੇ ਆ, ਇਹਨਾਂ ਨੇ ਪ੍ਰਤਾਪ ਨਰਮਾ ਲਾ ਰੱਖਿਆ ਜੀ। ਨਰਮਾ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਖੜਾ ਹੈ ਹਲੇ ਤੱਕ। ਤੇ ਅੱਜ ਆਪਾਂ ਇਹਨਾਂ ਦੇ ਖੇਤ 'ਚ ਆਏ ਸੀ। ਆਪਣਾ ਆਉਣ ਦਾ ਕਾਰਨ ਇਹ ਸੀਗਾ ਵੀ ਫੈਰੋਮੈਨ ਟਰੈਪ ਹੈ ਜਿਹੜੇ, ਉਹ ਇਹਨਾਂ ਦੇ ਖੇਤ 'ਚ ਆਪਾਂ ਲਵਾ ਰਹੇ ਆ।
ਹਾਂਜੀ।
ਇਹ ਫੈਰੋਮੈਨ ਟਰੈਪ ਇਸ ਵਾਰ ਤੇ ਲਵਾ ਰਹੇ ਆ ਵੀ ਇਹਨਾਂ ਦੇ ਨਰਮੇ ਦੇ ਫਸਲ ਦੇ ਵਿੱਚ ਜਿਹੜੀ ਗੁਲਾਬੀ ਸੁੰਡੀ ਦਾ ਪ੍ਰਕੋਪ ਚੱਲਦਾ, ਉਹਦੇ ਜਿਹੜੇ ਪਤੰਗੇ ਆ ਉਹ ਇਹਦੇ ਵਿੱਚ ਆਉਣਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਵੀ ਇਹ ਗੁਲਾਬੀ ਸੁੰਡੀ ਦਾ ਅਟੈਕ ਖੇਤ ਦੇ ਵਿੱਚ ਆ ਗਿਆ। ਇਹ ਸਹੀ ਟਾਈਮ ਤੇ ਆਪਦਾ ਖੇਤ ਦੇਖ ਲੈਣਗੇ, ਮੋਨੀਟਰਿੰਗ ਕਰਨਗੇ ਤੇ ਇਹ ਸਪਰੇਅ ਕਰ ਲੈਣਗੇ। ਬਾਕੀ ਗੁਰਜੰਟ ਸਿੰਘ ਜੀ ਖੁਦ ਦੱਸਣਗੇ।
ਹਾਂਜੀ, ਇਹ ਬਾਈ ਨੇ ਬਾਕੀ ਤਾਂ ਜਾਣਕਾਰੀ ਦੇਤੀ ਤੇ ਆਪਾਂ ਬਾਈ ਨਾਲ ਬਹੁਤ ਚਿਰ ਦੇ ਜੁੜੇ ਹੋਏ ਆ। ਆਪਾਂ ਨਾ ਖੇਤ ਆ ਕੇ ਥੋੜੇ ਥੋੜੇ ਦਿਨਾਂ ਤੋਂ ਚੈੱਕ ਕਰਦਾ ਜੀ, ਸਾਰੇ ਸਾਲ 'ਚ ਥੋੜੇ ਥੋੜੇ ਦਿਨਾਂ ਤੋਂ ਹੀ ਆਉਂਦਾ ਰਹਿੰਦਾ, ਬਹੁਤ ਵਧੀਆ ਜਾਣਕਾਰੀ ਦੇ ਕੇ ਜਾਂਦਾ। ਤੇ ਅੱਜ ਵੀ ਬਾਈ ਆਪਣੇ ਫੋਰਮੈਨ ਪੈਪ ਲਵਾ ਰਹੇ ਆ ਤੇ ਇਹਦੇ ਨਾਲ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜੂਗਾ ਕਿ ਸੁੰਡੀ ਆ ਗਈ ਬਈ। ਤੇ ਕੀ ਨਾਂ ਲੈਂਦੇ ਆ, ਹੁਣ ਰੋਜ਼ਾਨਾ ਚੈੱਕ ਕਰ ਲਿਆ ਕਰਾਂਗੇ 3-4 ਦਿਨ, ਤੇ ਇਹਦੇ ਵਿੱਚ ਆਪਾਂ ਨੂੰ ਪਤੰਗਿਆਂ ਦਾ ਪਤਾ ਲੱਗ ਗਿਆ ਤੇ ਫਿਰ ਆਪਾਂ ਨੂੰ ਸਪਰੇਅ ਕਰ ਦਿਆਂਗੇ। ਠੀਕ ਹੈ ਜੀ। ਤੇ ਹੋਰ ਬਾਕੀ ਬਹੁਤ ਵਧੀਆ ਜਾਣਕਾਰੀ ਦਿੰਦੇ ਆ ਤੇ ਨਰਮਾ ਵੀ ਆਪਣਾ ਬਹੁਤ ਵਧੀਆ। ਹੁਣ ਅਸੀਂ ਤੋੜੇ ਸੀ ਫੁੱਲ ਤੇ ਇਹ ਚ ਸੁੰਡੀ ਸਾਨੂੰ ਨਹੀਂ ਥਈ ਜੀ ਸਹੀ ਤਾਈਂ ਤਾਂ। ਤੇ ਬਾਕੀ ਇਹਦੇ ਨਾਲ ਆਪਾਂ ਨੂੰ ਸਾਰਾ ਪਤਾ ਲੱਗ ਜੂਗਾ ਸਿਸਟਮ ਨਾਲ ਤੇ ਸਾਰੇ ਬੀਜ ਬਹੁਤ ਵਧੀਆ ਹੈ।
ਚਲੋ ਚਲੋ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਤੇ ਵੀਡੀਓ ਕਿਵੇਂ ਲੱਗੀ ਤੁਸੀਂ ਦੱਸਿਓ ਜੀ।
ਬਾਕੀ ਕੋਈ
ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰੋ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਸਪੋਰਟ ਕਰੋ ਜੀ। ਜਾਣਕਾਰੀ ਕਿਵੇਂ ਲੱਗੀ ਹੈ ਜਰੂਰ ਦੱਸਿਓ ਕਮੈਂਟ 'ਚ ਕਰਕੇ ਕਿ ਕਿਵੇਂ ਇਹ ਸੁੰਡੀ ਦਾ ਵਧੀਆ ਚੀਜ਼ ਹੈ ਪਤਾ ਲਾਉਣ ਵਾਸਤੇ। ਠੀਕ ਹੈ ਜੀ ਵੀਰ ਜੀ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਹੈ ਵੀਰ ਜੀ, ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ, ਟਾਈਮ ਕੱਢਿਆ ਤੁਸੀਂ।
ਆਪਾਂ ਦੂਜੇ ਖੇਤਾਂ 'ਚ ਵੀ ਲਾਵਾਂਗੇ, ਇੱਥੇ ਤਾਂ ਲਾਤੇ ਤੇ ਦੂਜੇ ਪਾਸੇ ਵੀ ਲਾਵਾਂਗੇ। ਨਰਮਾ ਵੇਖ ਲਓ, ਬਹੁਤ ਵਧੀਆ।
ਹਾਂਜੀ।
ਸਾਰਿਆਂ ਦਾ ਧੰਨਵਾਦ। ਆਹ ਵੇਖੋ ਨਰਮਾ ਦੇਖੋ, ਬਹੁਤ ਵਧੀਆ ਹੈ, ਕੋਈ ਪਰਵਾਹ ਹੀ ਨਹੀਂ ਹੈ ਮੰਨ ਲਾ।
ਪਾਣੀ ਨਹੀਂ ਲਾਇਆ ਇਹਨੂੰ ਕੋਈ ਵੀ।
ਇੱਕ ਵਾਰੀ ਬਹੁਤ ਵਧੀਆ, ਕੋਈ ਦਿੱਕਤ ਨਹੀਂ, ਕੋਈ ਬਿਮਾਰੀ ਨਹੀਂ। ਨਰਮੇ ਦੀ ਫਸਲ ਬਹੁਤ ਸ਼ਾਨਦਾਰ ਖੜੀ ਹੈ।
ਹਾਂ, ਬਹੁਤ ਵਧੀਆ ਖੜਾ ਹੈ। ਬੀਜ ਬਹੁਤ ਹੀ ਵਧੀਆ ਲੱਗਿਆ ਮੈਨੂੰ ਇਹ ਪ੍ਰਤਾਪ।
ਤੇ ਹਾਲੇ ਤੱਕ ਕੋਈ ਵੀ ਇਸ ਤੇ ਸੁੰਡੀ ਦਾ ਅਟੈਕ ਹੈ ਨਹੀਂਗਾ ਤੇ ਬਹੁਤ ਹੀ ਵਧੀਆ ਸ਼ਾਨਦਾਰ ਪਲਾਟ ਖੜਾ ਹੈ, ਦੇਖ ਸਕਦੇ ਆ ਜੀ।
ਹਾਂ। ਹਾਂਜੀ, ਪ੍ਰਤਾਪ ਮੈਨੂੰ ਬਹੁਤ ਵਧੀਆ ਬੀਜ ਲੱਗਿਆ ਜੀ।
ਠੀਕ ਹੈ ਜੀ। ਹਾਂਜੀ, ਚਲੋ।
ਹਾਂਜੀ, ਹਜੇ ਤਾਈਂ ਪਾਣੀ ਨਹੀਂ ਲਾਇਆ। ਸਾਰਿਆਂ ਦਾ ਧੰਨਵਾਦ।
ਠੀਕ।